20 ਕੁ ਮਿੰਟਾਂ ਦੀਆਂ ਆਇਆ।
Son of Sardar Manjeet Singh ji Dhesi.
ਇਹ ਜੀ ਸਾਡੇ ਨਗਰ ਦਾ ਸਭ ਤੋਂ ਪਵਿੱਤਰ ਦਿਨ ਆ ਸਾਡੇ ਲਈ। ਤਾਂ ਇੱਦਾਂ ਕਹਿੰਦੇ ਹੁੰਦੇ ਆ ਵੀ ਲੱਖਾਂ ਕਰੋੜਾਂ ਮੀਲਾਂ ਤੋਂ ਚੱਲ ਕੇ ਸਾਰੇ ਪਿੰਡਾਂ ਨੂੰ ਮੁੜ ਕੇ ਆਉਂਦੇ ਤੇ ਸਾਰੇ ਸੱਜਣ ਇਕੱਠੇ ਹੁੰਦੇ ਆ। ਔਰ ਸਾਰਾ ਸਾਲ ਅਸੀਂ ਇਹੀ ਉਡੀਕ ਕਰੀ ਜਾਈਦੀ ਆ ਵੀ ਅਗਲੇ ਮੇਲੇ ਤੇ ਕੀ ਕਰਨਾ ਤੇ ਕਦੋਂ ਆਉਣਾ ਤੇ ਕਿੱਦਾਂ ਜਾਣਾ। ਹਰ ਇੱਕ ਇੱਕ ਦੂਜੇ ਨੂੰ ਇਹ ਕਹਿੰਦਾ, ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ। ਇੱਕ ਦੂਜੇ ਨੂੰ ਖਿੱਚ ਕੇ ਲੈ ਕੇ ਆਉਂਦੇ ਇਸ ਮੇਲੇ ਤੇ।
ਇਨਾਮ ਆ?
ਇਹਦੇ ਵਿੱਚ ਸਾਡੇ ਜਿਹੜੇ ਇਨਾਮ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਹੈਗੀ ਕਾਰ ਆਲਟੋ, ਉਹ ਦੇ ਰਹੇ ਆ ਦਰਸ਼ਨ ਸਿੰਘ ਗਰੇਵਾਲ ਸਾਹਿਬ। ਦੋ ਹੈਗੇ ਬੁਲਟ ਮੋਟਰਸਾਈਕਲ, ਇੱਕ ਆਹ ਗੁਰਪ੍ਰੀਤ ਸਿੰਘ ਢੇਸੀ ਸਨ ਆਫ ਮਨਜੀਤ ਸਿੰਘ ਢੇਸੀ ਦੇ ਰਿਹਾ, ਇੱਕ ਸੁਖਵਿੰਦਰ ਸਿੰਘ ਭੋਗਲ ਸਨ ਆਫ ਸਵਰਨ ਸਿੰਘ ਭੋਗਲ, ਤੇ ਤੀਸਰਾ ਇਨਾਮ ਉਹਨਾਂ
ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ।
ਹਰੀ ਸਿੰਘ ਹੱਟੀ ਵਾਲਿਆਂ ਦੇ ਪਰਿਵਾਰ, ਗਰੇਵਾਲ ਪਰਿਵਾਰ ਵੱਲੋਂ ਤੀਜਾ ਮੋਟਰਸਾਈਕਲ ਦੇ ਰਿਹਾ ਆ ਤੇ ਚੌਥਾ ਆਲਟੋ ਮੋਟਰਸਾਈਕਲ ਕਿੰਦੂ ਨਾਲੋਂ ਅਗਰ ਲੰਬੜਦਾਰ ਕਿੰਦੂ ਜਿਹੜੇ ਆ, ਉਹ ਚੌਥਾ ਇਨਾਮ ਦੇ ਰਹੇ ਆ। ਤੇ ਹੋਰ ਸਾਡੇ ਇੱਥੇ ਮੁੰਦੀਆਂ, ਕੜੇ ਸੋਨੇ ਦੇ, ਇੱਕ ਇਨਾਮ ਹੈਗਾ 1.5 ਲੱਖ ਰੁਪਏ ਦੀ ਕੁਸ਼ਤੀ, ਯਾਨੀ ਕਿ ਮੇਰੇ ਖਿਆਲ ਨਾਲ ਘੱਟੋ ਘੱਟ ਵੀ ਨਹੀਂ 20 ਤੋਂ 25 ਲੱਖ ਰੁਪਏ ਦੇ ਇਨਾਮ ਹੈ, ਹਨਾ। ਆਲਮੋਸਟ ਇੱਥੇ ਦੇ 500 ਪਲੇਅਰ, 500 ਆਪਣੇ ਪਹਿਲਵਾਨ, 500 ਪਹਿਲਵਾਨ ਆਲਮੋਸਟ ਘੁਲ ਕੇ ਜਾਣੇ ਆ ਅੱਜ ਤੇ ਕੱਲ੍ਹ ਦੇ ਦਿਨ ਦੇ ਵਿੱਚ। ਤੇ ਕੱਲੇ ਕੱਲੇ ਦਾ ਇਨਾਮ ਘੱਟੋ ਘੱਟ ਵੀ ਨਹੀਂ 1000, 2000, 1000, 2000 ਛੋਟਿਆਂ ਦਾ ਆ। ਇਹ ਆਹ ਇਨਾਮਾਂ ਤੋਂ ਛੁੱਟ ਉੱਦਾਂ ਵੀ 20 ਲੱਖ, 40 ਤੋਂ 50 ਲੱਖ ਰੁਪਏ ਦਾ ਖਰਚਾ ਆ ਇਸ ਛਿੰਝ ਦਾ।
ਕੁਲਦੀਪ ਪਹਿਲਵਾਨ ਜੀ ਨਵਾਂ ਪਿੰਡ।
ਇਹ ਮੇਨ ਮਕਸਦ ਤਾਂ ਖਿਡਾਰੀਆਂ ਦਾ ਇਹੀ ਹੁੰਦਾ ਵੀ ਨਸ਼ਾ ਰਹਿਤ ਹੋਵੋ ਤੇ ਨਸ਼ਾ ਰਹਿਤ ਹੋਣਗੇ, ਪੰਜਾਬ ਵਧੂਗਾ, ਫੁੱਲੂਗਾ, ਤਰੱਕੀ ਕਰੂਗਾ। ਤਰੱਕੀ ਕਰਨ ਦੇ ਲਈ ਇਹ ਖੇਡਾਂ ਹੁੰਦੀਆਂ। ਮੇਨ ਚੀਜ਼ ਤਾਂ ਇਹੀ ਹੈ, ਸਿਹਤ ਬਣੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਹਿਣ, ਚੜ੍ਹਦੀ ਕਲਾ 'ਚ ਰੱਖਣ। ਬਾਬਾ ਬਸਾਊ ਸਾਰੇ ਚੜ੍ਹਦੀ ਕਲਾ 'ਚ ਰੱਖੇ, ਅਸੀਂ ਤਾਂ ਇਹੀ ਕਹਿੰਦੇ ਹਾਂ।
ਇਹ ਜਿਹੜੀ
ਰੂਪੋਵਾਲ ਦਾ ਛਿੰਝ ਮੇਲਾ ਇਸ ਕਮੇਟੀ ਵੱਲੋਂ ਤੇ ਕਿਹਨਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਤੇ ਕਿੰਨਵਾਂ ਵੀ ਛਿੰਝ ਮੇਲਾ ਹੈ ਤੇ ਪਟਕੇ ਦੀ ਕੁਸ਼ਤੀ ਕਿੰਨੀ ਕੀਮਤ ਹੈ?
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਇਹ ਮੇਲਾ ਸਾਰੇ ਰੂਪੋਵਾਲ ਦੀ ਗ੍ਰਾਮ ਪੰਚਾਇਤ ਅਤੇ ਬਾਬਾ ਬਸਾਊ ਦੀ ਜਿਹੜੀ ਕਮੇਟੀ ਆ, ਉਹਦੇ ਸਹਿਯੋਗ ਨਾਲ ਕਰਾਇਆ ਜਾਂਦਾ, NRI ਵੀਰਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ। ਇਸ ਵਿੱਚ ਆਲਮੋਸਟ ਸਾਰੇ ਪੰਜਾਬ ਤੋਂ, ਨਾਰਥ ਇੰਡੀਆ ਤੋਂ, ਕਹਿ ਲਓ ਕਿ ਅੰਦਾਜ਼ਨ 500 ਤੋਂ ਵੱਧ ਭਲਵਾਨ ਜਿਹੜੇ ਹਿੱਸਾ ਲੈਂਦੇ ਆ। ਜਿਸ ਵਿੱਚ ਐਤਕੀ ਜਿਹੜੀਆਂ ਕੁਸ਼ਤੀਆਂ ਸੀਗੀਆਂ, ਉਹਦੇ ਵਿੱਚ ਸੀਗਾ ਪਹਿਲੇ ਨੰਬਰ 'ਤੇ ਆਲਟੋ, ਜਿਸ ਵਿੱਚ ਜੱਸਾ ਪੱਟੀ ਪਟਕਾ ਲੈ ਗਿਆ। ਜੱਸਾ ਪੱਟੀ ਦੇ ਨਾਲ ਸੀ ਘੁਲਣੇ ਵਾਲਾ ਗਣੇਸ਼ ਜਗਤਾਰ ਅਤੇ ਮਹਾਰਾਸ਼ਟਰ ਤੋਂ। ਉਸ ਤੋਂ ਬਾਅਦ ਜਿਹੜੀਆਂ ਬਾਕੀ ਕੁਸ਼ਤੀਆਂ ਹੋਈਆਂ, ਤਿੰਨ ਕੁਸ਼ਤੀਆਂ ਸੀ ਬੁਲਟ ਮੋਟਰਸਾਈਕਲ 'ਤੇ, ਦੋ ਕੁਸ਼ਤੀਆਂ, ਇੱਕ ਕੁਸ਼ਤੀ ਸਪਾਰਟਨ ਮੋਟਰਸਾਈਕਲ 'ਤੇ, ਬਾਕੀ ਕੁਸ਼ਤੀਆਂ ਸੀ 51,000 ਦੀ, 31,000 ਦੀ, 41,000 ਦੀ, 11,000 ਦੀ ਅਤੇ ਲੱਖ ਦੀ, 2 ਲੱਖ ਦੀ। ਇਸ ਵਿੱਚ ਪਾ ਕੇ ਯਾਨੀ ਕਿ ਮੇਰੇ ਹਿਸਾਬ ਨਾਲ ਇਸ ਮੇਲੇ ਦੇ ਉੱਤੇ ਕੋਈ ਆਲਮੋਸਟ ਕਹਿ ਲਓ ਵੀ ਕੋਈ 40 ਤੋਂ 45 ਲੱਖ ਰੁਪਏ ਖਰਚਾ ਜਿਹੜਾ ਹੁੰਦਾ ਆ। ਅਤੇ ਨਾਲੇ ਇੱਥੇ ਰੰਗਾ ਰੰਗ ਪ੍ਰੋਗਰਾਮ ਚੱਲਦਾ ਆ। ਪਹਿਲਾਂ ਅਖੰਡ ਪਾਠਾਂ ਦੀ ਲੜੀ ਹੁੰਦੀ ਆ 3 ਦਿਨ, ਉਸ ਵਿੱਚ ਸਾਰੇ ਪਿੰਡ ਨੂੰ ਲੰਗਰ ਅਤੁੱਟ ਵਰਤਦਾ ਆ, ਜਿਹੜਾ ਮਰਜ਼ੀ ਆ ਕੇ ਛਕੇ। ਛਿੰਝ ਤੱਕ ਅੱਜ ਵੀ ਲੰਗਰ ਫ੍ਰੀ ਸੀ ਸਾਰੇ, ਉਸ ਤੋਂ ਪਹਿਲੇ ਦਿਨ ਤੋਂ ਹੁਣ ਤੱਕ। ਜੇ ਕਿਸੇ ਨੇ ਲੰਗਰ ਛਕਣਾ, ਬਿਲਕੁਲ ਫ੍ਰੀ ਸੀ। ਸਾਰੀ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ, ਜਿੱਦਾਂ ਮਰਜ਼ੀ ਸੌਵੋ, ਬੈਠੋ, ਇਹ ਨਹੀਂ ਵੀ ਤੁਸੀਂ ਭੁੱਖੇ ਜਾਓਗੇ ਤਾਂ ਭੁੱਖੇ ਜਾਓਗੇ। ਇਸ ਕਰਕੇ ਅਸੀਂ ਅਗਾਂਹ ਵਾਸਤੇ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਨਗਰ ਦੇ ਵਿੱਚ ਜਦੋਂ ਅਗਲੇ ਸਾਲ ਛਿੰਝ ਆਉਣੀ ਆ, ਉਦੋਂ ਤੁਸੀਂ ਜ਼ਰੂਰ ਆਉਣ ਦੀ ਕਿਰਪਾਲਤਾ ਕਰਨੀ। ਅਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਅਗਲੇ ਸਾਲ ਸਾਡੇ ਨਗਰ ਵੱਲੋਂ ਥਾਰ ਗੱਡੀ ਜਿਹੜੀ ਆ, ਉਹ ਦੇਣੀ ਆ ਪਹਿਲੇ ਨੰਬਰ ਦੇ ਇਨਾਮ 'ਤੇ। ਇਸ ਕਰਕੇ ਮੈਨੂੰ ਲੱਗਦਾ ਵੀ ਅਗਲੇ ਸਾਲ ਇੱਦੋਂ ਵੀ ਕਾਟੇ ਦੀ ਕੁਸ਼ਤੀ ਹੋਊਗੀ। ਜਿਸ ਤਰ੍ਹਾਂ ਐਤਕੀ ਵੀ ਕੁਸ਼ਤੀ ਜਿਹੜੀ ਹੋਈ ਆ, ਜੱਸੇ ਪੱਟੀ ਨੇ ਆਰ ਪਾਰ ਦੀ ਕੁਸ਼ਤੀ ਕੀਤੀ ਸਾਰੇ ਸਾਹਮਣੇ, ਜੋ ਕਿ ਦੇਖਣ ਦਾ ਨਜ਼ਾਰਾ ਆਇਆ ਔਰ ਬਹੁਤ ਦਿਲ ਖੁਸ਼ ਆ ਵੀ ਆਰ ਪਾਰ ਦੀ ਕੁਸ਼ਤੀ ਹੋਈ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਸਰ, ਪਹਿਲਾ ਇਨਾਮ ਦੇਣ ਲਈ ਕਿੰਨੇ ਕੁ ਸਾਲ ਇੰਤਜ਼ਾਰ ਕਰਨਾ ਪੈਂਦਾ?
ਸਾਡੇ ਇਹ ਦੇਖੋ ਜੀ, ਇਹ ਲਾਈਨਾਂ ਲੱਗੀਆਂ। ਇਸ ਵੇਲੇ ਸਾਡੇ ਕੋਲ ਪਿੰਡ 2032 ਤੱਕ ਗੱਡੀਆਂ ਬੁੱਕ ਆ। ਔਰ ਇਹ ਨਹੀਂ ਪਤਾ ਕੱਲ੍ਹ ਨੂੰ ਦੋ ਬੰਦੇ ਹੋਰ ਆ ਕੇ ਕਹਿ ਜਾਣ, ਜਿਹੜਾ ਬੰਦਾ ਕਹੂਗਾ ਵੀ ਮੈਂ ਗੱਡੀ ਚੜ੍ਹਾਉਣੀ ਆ, ਉਹਦਾ ਪਹਿਲਾ ਨੰਬਰ ਤਾਂ ਜਿੱਦਾਂ ਫਸਟ ਕਮ ਫਸਟ ਸਰਵ ਵਾਲੀ ਗੱਲ ਆ, ਜਿਹੜਾ ਪਹਿਲਾਂ ਆਉਂਦਾ ਉਹਦਾ ਪਹਿਲਾ ਨਾਂ। ਇਹ ਚੱਕਰ ਆ। ਅਤੇ ਜਿਹੜੇ ਮੋਟਰਸਾਈਕਲ ਆ, ਕਈ ਵਾਰੀ ਪੰਜ ਹੋ ਜਾਂਦੇ ਆ, ਕਈ ਵਾਰੀ ਸੱਤ ਹੋ ਜਾਂਦੇ ਆ, ਕਈ ਵਾਰੀ ਤਿੰਨ ਹੋ ਜਾਂਦੇ, ਯਾਨੀ ਕਿ ਅੰਦਾਜ਼ਾ ਹੀ ਹੈ ਨਹੀਂ ਗਾ ਖਰਚੇ ਦਾ। ਅਤੇ ਹੁਣ ਦੇਖੋ ਤਾਂ ਐਸ ਸਾਲ ਜਿਹੜੇ ਮੋਟਰਸਾਈਕਲ ਦਿੱਤੇ ਆ, ਉਹ 2.5-2.5 ਲੱਖ ਰੁਪਏ ਦਾ ਮੋਟਰਸਾਈਕਲ ਵਧੀਆ ਤੋਂ ਵਧੀਆ। ਜਦੋਂ ਉਹ ਇੱਦਾਂ ਹੁੰਦਾ ਵੀ ਜਿੱਦਾਂ ਬਾਬੇ ਬਸਾਊ ਨੇ ਆਪ ਉਹਦੇ ਉੱਤੇ ਚੜ੍ਹਨਾ ਆ, ਉਸ ਹਿਸਾਬ ਨਾਲ ਇਨਾਮ ਦਿੱਤਾ ਜਾਂਦਾ ਸੀ। ਅਸੀਂ ਭਲਵਾਨ ਥੋੜ੍ਹਾ ਦੇਖ ਕੇ ਦਿੰਦੇ ਹਾਂ, ਅਸੀਂ ਤਾਂ ਆਪਣੇ ਬਾਬੇ ਰਹਿਬਰ ਨੂੰ ਮੰਨ ਕੇ, ਹੈ ਨਾ, ਉਹਨੂੰ ਦੇਈਦਾ ਆ। ਅਤੇ ਉਹਦੀ ਮਿਹਰ ਹੁੰਦੀ ਆ ਪਹਿਲਵਾਨਾਂ ਦੇ ਉੱਤੇ। ਅਤੇ ਇਹ ਹੁੰਦਾ ਤਾਂ ਆ ਵੀ ਜਿਹੜੇ ਪਹਿਲਵਾਨ ਆ, ਸਾਡੇ ਨਿਆਣੇ ਜਿਹੜੇ ਆ ਪਹਿਲਵਾਨ ਬਣਨ, ਨਸ਼ਿਆਂ ਤੋਂ ਮੁਕਤ ਹੋਣ, ਚੰਗਾ ਸਮਾਜ ਸਿਰਜਿਆ ਜਾਵੇ। ਕੋਸ਼ਿਸ਼ ਤਾਂ ਇਹੀ ਆ, ਹੋਰ ਤਾਂ ਵਾਹਿਗੁਰੂ ਦੀਆਂ ਵਾਹਿਗੁਰੂ ਜਾਣੇ।
ਕਿੱਥੇ ਵਾਪਰੀ ਹੈ ਜੀ?
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ।
ਕੋਈ ਪਤਾ ਚੱਲਿਆ ਸਰ, ਕਿਸ ਕਾਰਨ ਝਗੜਾ ਹੋਇਆ?
ਨਹੀਂ, ਜਸਟ ਅਜੇ ਪਹੁੰਚੇ ਹੀ ਹਾਂ ਜੀ, ਅਜੇ ਦੇਖਦੇ ਹਾਂ ਸਰ ਕੀ ਗੱਲ ਹੋਈ।
Thank you.